ਅਸੀਂ ਖੜੇ ਆਂ ਫਿਰੋਜ਼ਪੁਰ ਦੇ ਨਾਲ ਜਿਹੜੇ ਪਿੰਡ ਫਸੇ ਹੋਏ ਨੇ, ਬਲਕਿ ਕਹਿ ਲਓ, ਤੇ ਇੱਧਰ ਹੈ, ਇੱਧਰ ਹੀ ਹੈ ਨਾ ਹੁਸੈਨੀ ਵਾਲਾ?
ਹਾਂਜੀ।
ਆਹ ਸਾਹਮਣੇ ਹੁਸੈਨੀ ਵਾਲਾ ਹੈ, ਅਸੀਂ ਉੱਥੋਂ ਆਏ ਆਂ ਤੇ ਆਹ ਪਿੱਛੇ ਪਾਕਿਸਤਾਨ ਹੈ। ਆਹ ਜਿਹੜੇ ਤੁਹਾਨੂੰ ਦਰਖਤ ਜੇ ਦਿਸ ਰਹੇ ਆ ਨਾ, ਇਹਨਾਂ ਤੋਂ ਅਗਰ ਆਪਾਂ ਪਿੱਛੇ ਝਾਕੀਏ ਜਾ ਕੇ ਤਾਂ ਬਸ ਕਹਿ ਲਓ ਅੱਧੇ ਕਿਲੋਮੀਟਰ ਵੀ ਜ਼ਿਆਦਾ ਕਹਿ ਰਿਹਾ ਮੈਂ, ਤਿੰਨ ਚਾਰ ਸੌ ਮੀਟਰ ਤੋਂ ਬਾਅਦ ਪਾਕਿਸਤਾਨ ਹੈ।
ਆਹ ਟਾਵਰ ਦਿਸਦੇ ਜੀ ਪਾਕਿਸਤਾਨ ਦੇ।
ਤੇ ਇਧਰੋਂ ਟਾਵਰ ਦਿਸ ਰਹੇ ਨੇ ਸਾਹਮਣੇ, ਆ ਸਾਰਾ ਨਾਲ ਪਾਕਿਸਤਾਨ ਹੈ। ਅਸੀਂ ਆਏ ਕਿੱਥੋਂ ਆ, ਤੁਹਾਨੂੰ ਉਹ ਵੀ ਵਿਖਾ ਦਈਏ ਇੱਕ ਵਾਰੀ। ਘੁਮਾਈ ਅਰਸ਼ ਉਧਰ ਨੂੰ, ਉਹ ਸਾਹਮਣੇ ਤੁਸੀਂ ਖੜੇ ਰਹੋ ਜੀ, ਉਹ ਸਾਹਮਣੇ ਆ ਜਿਹੜਾ ਇਹ ਹੈਗਾ ਜਿੱਥੇ ਅਸੀਂ ਆਪਦੀਆਂ ਗੱਡੀਆਂ ਪਿੱਛੇ ਰੋਕੀਆਂ, ਉੱਥੇ ਜੋ ਪਾਣੀ ਨਜ਼ਰ ਆ ਰਿਹਾ ਉਹਦੇ ਵਿੱਚ ਦੀ ਲੰਘ ਕੇ ਤੇ ਫੇਰ ਅਸੀਂ ਤੁਰ ਕੇ ਇੱਧਰ ਆਏ ਆ। ਹੁਣ ਆ ਕੇ ਇੱਧਰਲੇ ਪਾਸੇ ਅਸੀਂ ਗਏ ਸੀ ਚੌਂਕੀ ਤੇ ਅੱਗੇ, ਉਹ ਬੀਐਸਐਫ ਦੀ ਚੌਂਕੀ, ਉਹਨਾਂ ਨੇ ਕਿਹਾ ਕਿ ਇਸ ਤੋਂ ਅੱਗੇ ਨਾ ਜਾਓ, ਸਾਡਾ ਸਿਕਿਉਰਿਟੀ ਦਾ ਮਸਲਾ ਹੈ, ਤਾਂ ਅਸੀਂ ਉੱਥੋਂ ਵਾਪਸ ਆਏ ਕਿਉਂਕਿ ਸਾਹਮਣੇ ਪਾਕਿਸਤਾਨ ਹੈ। ਹੁਣ ਤੁਸੀਂ ਵੇਖੋ ਜੀ, ਆਹ ਜਿਹੜੀ ਤੁਹਾਨੂੰ ਦਿਸ ਰਹੀ ਪਿਛਲੀ ਵਿਚਲੀ ਜੀ, ਇਹਦੇ ਵਿੱਚ ਦੀ ਤੁਰ ਕੇ ਆਏ ਆ, ਮੱਝਾਂ ਬੁੜੀਆਂ ਸਭ ਇਹਦੇ ਵਿੱਚ ਨੇ। ਇੱਧਰ ਵੀ ਪਾਣੀ, ਇੱਧਰ ਵੀ ਪਾਣੀ, ਤੇ ਜੇ ਇਹ ਪਾਣੀ ਵੱਧ ਗਿਆ ਤੇ ਸਾਰਾ ਪਿੰਡ ਪਾਣੀ 'ਚ ਬਚਿਆ। ਪਤਾ ਕਿਉਂ ਹੈ? ਕਿਉਂਕਿ ਜੇ ਤੁਸੀਂ ਸਾਰੇ ਪਾਸੇ ਘੁੰਮੋਗੇ ਤੁਹਾਨੂੰ ਪਾਣੀ ਨਜ਼ਰ ਆ ਰਿਹਾ ਹੈ। ਇਹ ਬਚਿਆ ਇਸ ਕਰਕੇ ਹੈ ਕਿ ਪਿੰਡ ਢੇੜੇ ਤੇ ਹੈ, ਉੱਚਾ ਹੈ, ਇਸ ਕਰਕੇ ਬਚ ਗਿਆ। ਹੁਣ ਗੱਲ ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਣੀ ਹੈ, ਜੇ ਤੁਸੀਂ ਸਾਹਮਣੇ ਅਰਸ਼ ਵਿਖਾਈ ਉਹ ਜ਼ੂਮ ਕਰਕੇ, ਉਹ ਦਰਿਆ ਹੈ। ਅਸਲ 'ਚ ਦਰਿਆ ਆ ਜਿਹੜੇ ਕੋਠੇ ਜੇ ਇਦੂੰ ਕਾਫੀ ਪਰੇ, ਉਹ ਪਰਲੇ ਕੋਠੇ ਜੋ ਨਜ਼ਰ ਆ ਰਹੇ ਉਹਦੇ ਨਾਲ ਦਰਿਆ ਹੈ। ਆ ਜਿਹੜਾ ਦਰਿਆ ਹੈ ਇਹ ਬੀਬੀਐਮਬੀ ਦਾ, ਇਹ ਦਰਿਆ ਬੀਬੀਐਮਬੀ ਨੇ ਬਣਾਇਆ ਹੈ। ਆਹ ਦਰਿਆ ਹੈ ਜਿਹੜਾ, ਇਹ ਜ਼ਮੀਨਾਂ ਹੈ ਇਹਨਾਂ ਦੀਆਂ, ਉਹ ਵੀ ਕੱਚੀਆਂ ਜ਼ਮੀਨਾਂ ਜਿਹਦੀ ਗਰਦੌਰੀ ਸ਼ੋਰੀ ਨਹੀਂ ਹੁੰਦੀ, ਇਹਨਾਂ ਵਿਚਾਰਿਆਂ ਨੂੰ ਮਿਲਦਾ ਵੀ ਕੁਛ ਨਹੀਂ ਉਹਦਾ। ਖੈਰ ਇਹ ਤਾਂ ਇਹਨਾਂ ਨੂੰ ਨਹੀਂ ਮਿਲਦਾ, ਇਹਨਾਂ ਦੀਆਂ ਤਾਂ ਪੱਕੀਆਂ ਹੈਗੀਆਂ ਨੇ ਦਰਿਆ ਦੇ ਥੱਲੇ ਜ਼ਮੀਨ। ਹੁਣ ਇਹ ਵੇਖੋ ਲੈ ਵੀ ਇਹ ਸਥਿਤੀ ਕਿਉਂ ਪੈਦਾ ਹੋਈ ਹੈ। ਇਹਨਾਂ ਦਾ ਪਿੰਡ ਹੈਗਾ, ਉਧਰੋਂ ਬੇੜਾ ਆ ਰਿਹਾ ਸੀ ਹੁਣੇ, ਟਿੰਡਲੀ ਜੀ, ਇੰਡੀਆ ਟਿੰਡੀ ਵਾਲਾ ਇੱਧਰ ਆ ਜਾਂਦਾ ਘੁੰਮ ਕੇ, ਉਹ ਸਾਹਮਣੇ ਆ ਗਿਆ, ਉਹ ਕਿਸ਼ਤੀ ਹੈ।
ਟੈਂਡੀ ਵਾਲਾ, ਟੈਂਡੀ ਵਾਲਾ। ਹਾਂਜੀ, ਇਧਰੋਂ ਸਾਹਮਣੇ ਕਿਸ਼ਤੀ ਆ ਰਹੀ, ਉਹ ਬੋਟ ਆ ਰਹੀ।
ਹੁਣ ਇਹ ਜਿਹੜੇ ਪਿੰਡ ਨੇ, ਖੁਦਾ ਨਾ ਖਾਸਤਾ ਅਗਰ ਇਹਨਾਂ ਦੇ ਪਿੰਡਾਂ 'ਚ ਇੱਧਰ ਜਨੇਪਾ ਹੋਵੇ ਕਿਸੇ ਨੂੰ, ਪ੍ਰੈਗਨੈਂਸੀ ਹੋਵੇ, ਤਾਂ ਦੱਸੂਗੀ ਉਹ ਕੀ ਕਰੂਗਾ? ਉਹ ਬੁੜੀ ਨੂੰ ਵਿਚਾਰੀ ਨੂੰ ਕਿਵੇਂ ਲਿਆਉਣਗੇ? ਕਿਉਂਕਿ ਉਹ ਜਿਹੜੇ ਪੁਲ ਤੁਹਾਨੂੰ ਅਸੀਂ ਪਿੱਛੇ ਵਿਖਾ ਚੁੱਕੇ ਹਾਂ, ਐਡਾ ਐਡਾ ਪਾਣੀ ਸੀ ਸਾਡੇ। ਆਹ ਇਧਰੋਂ ਰੱਸੀ ਬੰਨੀ ਹੋਈ ਹੈ ਤਾਂ ਐਡਾ ਐਡਾ ਪਾਣੀ ਹੈ। ਤਾਂ ਮੈਨੂੰ ਦੱਸੋ ਕਿਸੇ ਬਿਮਾਰ ਨੂੰ, ਨਹੀਂ ਤਾਂ ਅਸੀਂ ਅੱਗੇ ਚਲੇ ਜਾਣਾ, ਟਰਾਲੀ ਦੇ ਉੱਤੇ ਪਾਣੀ ਪੈਂਦਾ ਹੈ, ਤੇ ਕਿਵੇਂ ਲਿਆਉਣਗੇ ਬੱਚਿਆਂ ਨੂੰ ਤੇ ਬੁੜੀਆਂ ਨੂੰ? ਕੋਈ ਇੱਥੇ ਰਿਲੀਫ ਕੈਂਪ ਹੈ? ਹੈਗਾ ਕੋਈ?
ਨਹੀਂ, ਇੱਥੇ ਨਹੀਂ, ਪਿੱਛੇ ਜਾ।
ਆਂਦੇ ਜਾਓ ਜੀ, ਜਾਓ ਤੇ ਚੱਕੋ, ਜਾਓ ਰਿਸ਼ਤੇਦਾਰਾਂ ਦੇ।
ਕੀ ਇਹਨਾਂ ਨੂੰ ਕੱਢਣ ਦਾ ਕੋਈ ਇੰਤਜ਼ਾਮ ਹੈ ਜਦੋਂ ਆ ਗਿਆ ਤਾਂ? ਆ ਵਿਚਾਰੇ ਟਰੈਕਟਰ ਤੇ ਪਿੱਛੇ ਬੰਨ ਕੇ ਰੇੜਾ ਜਾਂ ਸਾਨੂੰ ਉੱਥੋਂ ਤੱਕ ਲਗਾਏ, ਉਹ ਅੱਗੇ ਬੀਐਸਐਫ ਵਾਲਿਆਂ ਦੇ ਜੀ ਆ ਗਏ ਵਾਪਸ ਅਸੀਂ। ਉਹਨੇ ਪਿੰਡ ਕਿਹਦੇ ਰਹਿਮੋ ਕਰਮ ਤੇ ਹੈ? ਰਹਿਮੋ ਕਰਮ ਮੈਂ ਇਸ ਲਈ ਕਿਹਾ ਕਿ ਇੱਥੇ ਮੁੱਖ ਮੰਤਰੀ ਜੀ ਆਏ ਸੀ, ਉਹ ਬੁੜੀ ਜੀ ਵਾਲਾ ਡਰਾਮਾ ਇੱਥੇ ਕੀਤਾ ਸੀ ਉਹਨੇ ਰੋਣ ਵਾਲਾ।
ਇੱਥੇ ਕੀਤਾ, ਇੱਥੇ ਕੀਤਾ।
ਇੱਥੇ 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 ਉਹ ਸਾਹਮਣੇ ਉੱਥੇ।
ਇਹ ਜਿਹੜੀ ਉਹ ਤੁਸੀਂ ਵੇਖ ਰਹੇ ਹੋ ਵਾਰ-ਵਾਰ, ਉਹਨਾਂ ਦੀ ਆਪ ਵਾਲਿਆਂ ਦੀ ਵਰਕਰ ਸੀਗੀ, ਇੱਕ ਮਿੰਟ ਵਿਖਾ ਦਿਆਂ।
ਵਰਕਰ ਸੀ।
ਉਹ ਇੱਥੇ ਖੜ ਕੇ ਹੀ ਡਰਾਮਾ ਕੀਤਾ ਸੀ, ਉਹ ਜਿਹੜਾ ਤੁਹਾਨੂੰ ਪਿੱਛੇ ਵਿਖਾਇਆ ਅਸੀਂ ਆਏ ਆ। ਇੱਥੇ ਉਹਦੇ ਹੱਥ ਨੂੰ ਹੱਥ ਫੜ ਕੇ ਰੋਇਆ ਸੀ ਸਾਡਾ ਮੁੱਖ ਮੰਤਰੀ, ਡਰਾਮਾ ਜਿਹੜੀ ਕਿ ਪਤਾ ਲੱਗ ਗਿਆ ਇਹਨਾਂ ਦੀ ਵਰਕਰ ਹੈ। ਕੀ ਦੱਸ ਰਹੇ ਸੀ ਤੁਸੀਂ ਇੱਧਰ?
ਮੈਂ ਕਿਹਾ ਬੇੜਾ ਆ ਰਿਹਾ ਜੀ।
ਉਹ ਬੇੜਾ ਵਿਖਾ ਦਿੰਨੇ ਆ ਜੀ, ਉਹ ਬੇੜਾ ਦਿਸ ਗਿਆ, ਉਹ ਤਾਂ ਪਹਿਲਾਂ ਆਪਾਂ ਵਿਖਾ ਦਿੰਨੇ ਆ। ਹੁਣ ਗੱਲ ਇਹ ਹੈ, ਲੈ ਵੀ ਇਹ ਮੁੱਖ ਮੰਤਰੀ ਨੂੰ ਇਹ ਮਿਲੇ ਸੀ ਜਾ ਕੇ, ਜਦੋਂ ਇਹ ਮਿਲੇ ਜਾ ਕੇ, ਇਹ ਆਂਦੇ ਜੀ ਸਾਡੀਆਂ ਗਰਦੌਰੀਆਂ ਤਾਂ ਕਰ ਦਿਓ, ਕੱਚੀ ਜ਼ਮੀਨ ਆ ਪੱਕੀ 'ਚ ਤਾਂ ਬਦਲ ਦਿਓ, ਸਾਨੂੰ ਮੁਆਵਜ਼ਾ ਮਿਲ ਜੂਗਾ। ਅਕਾਲੀਆਂ ਵੇਲੇ ਹੈਗੀ ਸੀ ਤੇ ਕਾਂਗਰਸੀਆਂ ਨੇ ਤੋੜਤੀ ਸੀ, ਉਦੋਂ ਪਹਿਲਾਂ ਵੀ ਇਹ ਨਹੀਂ ਸੀ। ਪਰ ਗੱਲ ਇਹ ਹੈ ਇਹਨਾਂ ਦੀਆਂ ਤਾਂ ਗਰਦੌਰੀਆਂ ਵੀ ਮਤਲਬ ਸਾਰੀ ਪੱਕੀ ਜ਼ਮੀਨ ਹੈ, ਇਹਨਾਂ ਨੂੰ ਤਾਂ ਉਹ ਨਹੀਂ ਮਿਲਦਾ। ਤਾਂ ਜਿਹੜੀ ਅਸਲ ਦੱਸਣ ਵਾਲੀ ਗੱਲ ਹੈ, ਦੁੱਖ ਦੀ ਵੀ ਗੱਲ ਹੈ, ਜਦੋਂ ਇਹਨਾਂ ਨੇ ਕਿਹਾ ਤਾਂ ਮੁੱਖ ਮੰਤਰੀ ਸਾਹਿਬ ਨੇ ਪਤਾ ਕੀ ਕਿਹਾ ਇਹਨਾਂ ਨੂੰ? ਆਂਦੇ ਜੀ ਮੇਰੇ ਹੱਥ 'ਚ ਨਹੀਂ, ਇਹ ਤਾਂ ਸੈਂਟਰ ਵਾਲਿਆਂ ਦੇ ਹੱਥ 'ਚ ਹੈ। ਆਹੀ ਗੱਲ ਕਹੀ ਸੀ, ਤੁਸੀਂ ਪੁੱਛਿਆ ਸੀ ਕੀ ਆਂਦੇ ਸਾਡੇ ਹੱਥ 'ਚ ਨਹੀਂ।
ਬਿਲਕੁਲ ਬਿਲਕੁਲ। ਹਾਂਜੀ, ਮੈਂ ਪੁੱਛਿਆ। ਆਂਦਾ ਮੇਰੇ ਵੱਸੋਂ ਬਾਹਰ ਹੈ, ਮੈਂ ਐਵੇਂ ਤੁਹਾਨੂੰ ਸੈਂਟਰ 'ਚ ਗੱਲ ਕਰਕੇ ਤੇ ਮੈਂ ਤੁਹਾਡਾ ਸੈਂਟਰ ਤੋਂ ਮਸਲਾ ਕਰਵਾਵਾਂਗਾ, ਉਹ ਵੀ ਅਜੇ ਇੱਕ ਵਾਰੀ ਪਾਣੀ ਉਤਰ ਲਵੇ ਫਿਰ।
ਸੈਂਟਰ 'ਚ ਗੱਲ ਕਰਾਂਗਾ ਨਾ।
ਹੁਣ ਇਹ ਦੱਸਿਓ ਜੇ ਕਿ ਲੈਂਡ ਸਟੇਟ ਦਾ ਅਧਿਕਾਰ ਹੈ, thank God ਅਜੇ ਤੱਕ ਸੈਂਟਰ ਨੇ ਛੱਡਿਆ ਹੋਇਆ ਹੈ, ਸਟੇਟ ਦਾ ਅਧਿਕਾਰ ਹੈ ਲੈਂਡ। ਤਾਂ ਮੁੱਖ ਮੰਤਰੀ ਸਾਹਿਬ ਇਹ ਕਹਿ ਗਏ ਕਿ ਉਹ ਸੈਂਟਰ ਦਾ ਹੈ। ਐਡਾ ਵੱਡਾ ਧੋਖਾ ਤੇ ਐਡੀ ਵੱਡੀ ਨਲਾਇਕੀ। ਆ ਖੜੇ ਜਿਨ੍ਹਾਂ ਨੇ ਪੁੱਛਿਆ ਸੀ, ਜਿਨ੍ਹਾਂ ਨੂੰ ਜਵਾਬ ਦਿੱਤਾ, ਮੋਤਬਰ ਆਦਮੀ ਨੇ ਇਸ ਇਲਾਕੇ ਦੀ, ਆ ਕਿਹਾ ਹੈ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਮੁੱਖ ਮੰਤਰੀ ਸਾਹਿਬ ਤੇ ਪੰਜਾਬ ਸਰਕਾਰ ਤੇ ਸਾਰੇ ਪੰਜਾਬੀ ਵਰਲਡ ਜਿੱਥੇ ਜਿੱਥੇ ਹੈ, ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ, ਸਾਰੇ ਜਣੇ ਰਲ ਕੇ ਜੇ ਆਪਾਂ ਇਸ ਫਲੱਡ ਦੀ ਗੱਲ ਕਰਨੀ ਹੈ ਤਾਂ ਇਹ ਫਲੱਡ ਮੈਨ ਮੇਡ ਹੈ। ਇਹ ਤੇਈ ਚ ਵੀ ਐਂ ਸੀ। ਇਹ ਬੰਦੇ ਦੀ ਗਲਤੀ ਹੈ ਜਾਂ ਸਾਜ਼ਿਸ਼ ਹੈ ਜਾਂ ਸਟ੍ਰੈਟਜੀ ਹੈ, ਮੈਨੂੰ ਨਹੀਂ ਪਤਾ ਕੀ ਹੈ, ਬਟ ਇਹਨਾਂ ਗੱਲਾਂ ਕਰਕੇ ਹੈ, ਮੀਂਹ ਪੈਣ ਕਰਕੇ ਨਹੀਂ ਆ। ਮੈਂ ਆਪਦੇ ਪਿੰਡੋਂ ਆਇਆ ਮਰਾੜਾਂ ਤੋਂ, ਜਿੰਨਾ ਅਸੀਂ ਗੁਰੂ ਅਰਸਾ ਹੋ ਕੇ ਇੱਧਰ ਨੂੰ ਆਏ ਆ, ਕਿਤੇ ਵੀ ਕੁਛ ਵੀ ਇੰਨਾ ਵੀ ਪਾਣੀ ਹੈ ਨਹੀਂ ਹੈਗਾ ਮਾਠੇ ਆਪਣੇ।
ਨਾ ਨਾ, ਹੈ ਨਹੀਂ, ਹੈ ਨਹੀਂ ਜੀ।
ਇਹ ਮੇਰੇ ਪਿੰਡ ਤੋਂ ਆ ਮਾਠਾ, ਹੈਗਾ ਕਿਤੇ ਵੀ ਪਾਣੀ?
ਨਾ ਨਾ, ਕਿਤੇ ਵੀ ਹੈ ਨਹੀਂ ਜੀ, ਕਿਤੇ ਵੀ।
ਹੁਣ ਜੇ ਮੀਂਹਾਂ ਨਾਲ ਆਇਆ ਹੋਵੇ ਤਾਂ ਇਹ ਪਾਣੀ ਨਾ ਹੋਵੇ,
ਆਪਣੇ ਤੋਂ ਉਹ ਆਇਆ ਜਿਹੜਾ ਸੇਮ ਨਾਲਾ ਚ ਮੀਂਹ ਦਾ ਪਾਣੀ ਹੈ, ਉਹ ਆਇਆ, ਹੋਰ ਫਲੱਡ ਵਾਲਾ।
ਹੋਰ ਕੁਛ ਵੀ ਨਹੀਂ। ਤਾਂ ਹੁਣ ਦੱਸੂਗੇ ਆ ਜਿਹੜੇ ਜਲ ਥਲ ਹੋਈ ਪਈ ਆ ਚਾਰ ਚਫੇਰੇ, ਜਾਂ ਕੱਲ ਸੀ ਜਿਹੜੀ ਜਲ ਥਲ ਜਿੱਧਰ ਅਸੀਂ ਜਾ ਕੇ ਆਏ, ਜਾਂ ਉਦੋਂ ਪਹਿਲਾਂ ਰਾਵੀ ਦੇ ਕੋਲੇ, ਸਤਲੁਜ ਦੇ ਕੋਲੇ ਜਾਂ ਬਿਆਸ ਦੇ ਕੋਲੇ, ਇਹ ਜਿਹੜੇ ਲੱਖਾਂ ਏਕੜ ਜ਼ਮੀਨ ਮਾਰੀ ਗਈ ਹੈ, ਇਹਦਾ ਜ਼ਿੰਮੇਦਾਰ ਬੀਬੀਐਮਬੀ ਨੂੰ ਬਣਾਇਆ ਜਾਊਗਾ। ਉਹਦੀ ਜਾਂਚ ਹੋਊਗੀ, ਇਨਕੁਆਇਰੀ ਹੋਊਗੀ, ਜੁਡੀਸ਼ੀਅਲ ਜਾਂਚ, ਜਿਹਦੇ 'ਚ ਪੰਜਾਬ ਦੇ ਬੰਦੇ ਹੋਣ। ਔਰ ਮੈਂ ਸੈਂਟਰ ਗਵਰਨਮੈਂਟ ਨੂੰ ਪੁੱਛਦਾ ਹਾਂ, ਨੈਸ਼ਨਲ ਡਿਜ਼ਾਸਟਰ ਬਣਾਉਣ ਲਈ, ਰਾਸ਼ਟਰੀ ਆਪਦਾ ਬਣਾਉਣ ਲਈ ਤੁਹਾਨੂੰ ਆ ਦੀਂਹਦਾ ਨਹੀਂ ਗਾ ਸਾਰਾ ਕੁਝ? ਕੱਲ ਵੀ ਕੀ ਕੁਝ ਵਿਖਾਇਆ, ਪਰਸੋਂ ਵੀ ਕੋਈ ਪੰਜਾਬ ਦਾ ਹਿੱਸਾ ਹੈ ਦਰਿਆ ਦੇ ਕੋਲ ਦਾ, ਫਿਰ ਕਿਉਂ ਨਹੀਂ ਇਹਨਾਂ ਦੀ ਮਦਦ ਕਰਦੇ ਰਾਸ਼ਟਰੀ ਆਪਦਾ ਦੇ ਨਾਤੇ? ਮਾਰੂਗੇ ਤੁਸੀਂ ਇਹਨਾਂ ਨੂੰ? ਕੀ ਵਜ੍ਹਾ ਇਹਦੀ? ਔਰ ਹੋਰ ਵੇਖੋ, ਜਿਵੇਂ ਅਸੀਂ ਬਾਕੀ ਜਗ੍ਹਾ ਤੇ ਵੀ ਵਿਖਾਇਆ, ਜਦੋਂ ਇਹਨਾਂ ਨੇ ਪਾਣੀ ਲਾਉਣਾ ਹੁੰਦਾ ਹੈ, ਉਦੋਂ ਇਹਨਾਂ ਨੂੰ ਦਰਿਆ ਦਾ ਪਾਣੀ ਨਹੀਂ ਮਿਲਦਾ ਖੇਤਾਂ ਨੂੰ ਲਾਉਣ ਲਈ, ਉਦੋਂ ਇਹ ਬੋਰ ਕਰਦੇ ਨੇ।
ਬੋਲ।
ਬੋਰ ਕਰਦੇ ਹੋ?
ਹਾਂਜੀ ਹਾਂਜੀ।
ਤੇ ਜਦੋਂ ਇਹਨਾਂ ਨੂੰ ਡੁਬਾਉਣਾ ਹੈ, ਉਦੋਂ ਦਰਿਆ ਇਹਨਾਂ ਤੇ ਚੜ ਕੇ ਆਉਂਦਾ ਹੈ। ਮਤਲਬ ਇਹ ਕੀ ਹੈ? ਇਹ ਜਦੋਂ ਇੱਥੋਂ ਨਹਿਰਾਂ ਨਿਕਲਦੀਆਂ ਨੇ, ਆ ਪ੍ਰਧਾਨ ਸਾਹਿਬ ਹੁਣੇ ਦੱਸ ਰਹੇ ਸੀ, ਆਂਦੇ ਜੀ ਪਹਿਲਾਂ ਇੱਥੋਂ ਗੰਗ ਕਨਾਲ ਜਾਂਦੀ ਸੀ, ਰਾਜਸਥਾਨ ਨੂੰ ਪਾਣੀ ਜਾ ਰਿਹਾ, ਅੱਜ ਵੀ ਜਾ ਰਿਹਾ, ਪਰ ਮੈਂ ਨਾ ਪ੍ਰਧਾਨ ਸਾਹਿਬ, ਉਹ ਫਿਰ ਵੀ ਚੰਗਾ ਹੈ, ਕਮ ਸੇ ਕਮ ਗੰਗ ਕਨਾਲ ਦਾ ਅੰਗਰੇਜ਼ਾਂ ਦੇ ਟਾਈਮ ਤੇ ਬਣੀ ਸੀ, ਉਦੋਂ ਮੁਆਵਜ਼ਾ ਤਾਂ ਮਿਲਦਾ ਸੀ।
ਅੱਜ ਵੀ ਜਾ ਰਿਹਾ ਜੀ।
ਹੁਣ ਜਿਹੜੀ ਰਾਜਸਥਾਨ ਫੀਡਰ ਕੱਢੀ ਤੁਹਾਡੀ ਹਰੇਕੇ ਤੋਂ, ਹਰੀਕੇ ਤੋਂ ਅੱਠ ਐਮ ਏ ਐਫ ਪਾਣੀ ਜਾਂਦਾ ਹੈ ਤੇ ਇੰਨਾ ਚਵਾਨੀ ਨਹੀਂ ਮਿਲਦੀ।
ਹੁਣ ਮਿਲ ਇੱਕ ਜ਼ੀਰੋ ਪਰਸੈਂਟ
ਪਚਵੰਜਾ ਚ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਜਦੋਂ ਸਮਝੌਤਾ ਹੋਇਆ ਸੀ ਅੱਗੇ ਜਾ ਕੇ, ਆਂਦੇ ਜੀ ਇਹ ਮੁਆਵਜ਼ਾ ਬਾਅਦ ਚ ਤੈਅ ਕਰਾਂਗੇ, ਉਹ ਬਾਅਦ ਹਾਲ ਤੀਕ ਨਹੀਂ ਆਇਆ। ਕੀ ਪੰਜਾਬ ਵਾਲੇ ਜਾਗਣਗੇ? ਦਰਿਆ ਡੁਬੋਣ ਸਾਨੂੰ, ਚਾਹੇ ਆ ਫਿਰੋਜ਼ਪੁਰ ਦਾ ਏਰੀਆ, ਫਾਜ਼ਿਲਕਾ ਦਾ ਏਰੀਆ, ਉਧਰ ਰਾਵੀ ਵਾਲੇ ਪਾਸੇ ਅੰਮ੍ਰਿਤਸਰ ਦਾ ਏਰੀਆ, ਜਾਂ ਪੂਰਾ ਦੁਆਬਾ, ਜਾਂ ਇਹਨਾਂ ਦਾ ਹਰੀਕੇ, ਤੇ ਜਦੋਂ ਪਾਣੀ ਲਾਉਣਾ ਉਹ ਬਾਹਰ ਜਾਵੇ। ਇਹ ਹੈ।
ਇਹ ਤਾਂ ਵਿਚਾਰੇ ਦੱਸੀ ਜਾਂਦੇ ਜੋ ਬਾਲਣ ਵੀ ਟਰਾਲੀ 'ਚ ਭਰ ਕੇ ਠੱਲੀ ਖੜੇ ਵੀ ਸਾਡਾ ਰੁੜ ਨਾ ਜਾਵੇ, ਵੀ ਪਾਣੀ 'ਚ ਨਾ ਰੁੜ ਜਾਵੇ।
ਸਹੀ ਗੱਲ।
ਇੱਕ ਗੱਲ ਮੈਂ ਹੋਰ ਕਹਿਣੀ ਹੈ, ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਕਿ ਸਾਡੇ ਪੰਜਾਬੀ ਕੌਮ ਮਦਦ ਬਹੁਤ ਕਰਦੀ ਹੈ, ਆਪਾ ਵਾਰ ਕੇ ਮਦਦ ਕਰਦੀ ਹੈ, ਜਿਵੇਂ ਕਿ ਹੁਣ ਕਰ ਵੀ ਰਹੇ ਆ ਚਾਰ ਚੁਫੇਰੇ।
ਹਾਂਜੀ ਹਾਂਜੀ, ਬਹੁਤ ਆ।
ਅਸੀਂ ਸਿਰਫ ਇੰਨੀ ਗੱਲ ਕਵਾਂਗੇ ਕਿ ਬਹੁਤ ਆ ਗਏ ਨੇ ਵੀਰੋ, ਸਾਡੇ ਵੀ ਚਾਰ ਟਰਾਲੀਆਂ ਖੜੀਆਂ ਨੇ ਆਈਆਂ ਉਧਰ, ਉਹ ਇਹਨਾਂ ਨੂੰ ਵੰਡ ਦਿਆਂਗੇ ਜੋ ਵੰਡਣਾ ਹੈ। ਹੁਣ ਟਰਾਲੀਆਂ ਘੱਟ ਕਰੋ, ਕਿਉਂਕਿ ਬਹੁਤ ਜਗ੍ਹਾ ਤੇ ਅਸੀਂ ਉਧਰ ਅੰਮ੍ਰਿਤਸਰ ਵੱਲ ਵੀ ਵੇਖਿਆ, ਇੱਧਰ ਵੀ ਵੇਖਿਆ, ਹਰੀਕੇ ਪਰਲੇ ਪਾਸੇ ਦੁਆਬੇ ਵੱਲ ਵੀ ਜਾ ਕੇ ਵੇਖਿਆ।
ਹਾਂਜੀ।
ਹੁਣ ਆਟਾ ਹੈਗਾ ਇਹਨਾਂ ਕੋਲੇ, ਪਾਣੀ ਦੀਆਂ ਬੋਤਲਾਂ ਇਹਨਾਂ ਨੂੰ ਨਹੀਂ ਚਾਹੀਦੀਆਂ, ਇਹਨਾਂ ਨੇ ਪਾਣੀ ਸਾਨੂੰ ਹੀ ਪਿਆਇਆ, ਹੁਣ ਵੀ ਪਿਆ ਹੋਣਾ ਇੱਥੇ, ਉਹ ਪਿਆ ਪਿੱਛੇ। ਪਾਣੀ ਦੀ ਲੋੜ ਨਹੀਂ ਗੀ ਇਹਨਾਂ ਨੂੰ, ਲੋੜ ਪੈਣੀ ਹੈ ਜਦੋਂ ਆ ਪਾਣੀ ਘਟ ਗਿਆ, ਖਤਮ ਹੋ ਗਿਆ, ਥੱਲੇ ਐਡੀ ਐਡੀ ਗਾਰ ਚੜੀ ਹੋਈ, ਉਦੋਂ ਇਹਨਾਂ ਨੂੰ ਕਿਰਾਏ ਲਾ ਕੇ ਤੇ ਕਣਕ ਬੀਜ ਸਕਣ ਟਾਈਮ ਸਿਰ, ਫੇਰ ਚਾਹੀਦੀ ਮਦਦ।
ਉਦੋਂ ਮਦਦ ਕਾਹਦੀ ਹੈ? ਡੀਜ਼ਲ ਦੀ, ਬੀਆਂ ਦੀ, ਰੇਹਾਂ ਦੀ। ਤੇ ਜੇ ਕਿਸੇ ਪਿੰਡ, ਇਹਨਾਂ ਤਾਂ ਬਹੁਤ ਹਰ ਘਰ ਟਰੈਕਟਰ ਹੈ, ਜੇ ਕਿਸੇ ਜਗ੍ਹਾ ਟਰੈਕਟਰ ਨਹੀਂ ਗਏ, ਜਿਵੇਂ ਕਿ ਅਸੀਂ ਗੋਨਿਆਣਾ ਉੱਧਰ ਗਏ ਸੀ, ਉੱਧਰ ਟਰੈਕਟਰਾਂ ਦਾ ਮਸਲਾ ਹੋ ਗਿਆ ਸੀ ਕਿਉਂਕਿ ਪਾਣੀ ਚੜ੍ਹ ਆਇਆ ਸੀ, ਉੱਥੇ ਟਰੈਕਟਰ ਕਿਰਾਏ ਵਾਲੇ, ਉਦੋਂ ਉਹਦੇ ਨਾਲ ਮਦਦ ਕਰੀਏ ਇਹਨਾਂ ਦੀ। ਸੋ ਪੈਸਾ ਆਪਦੇ ਕੋਲੋਂ ਰੋਕੋ ਤੇ ਸੱਤਾਂ ਅੱਠਾਂ ਦਿਨਾਂ ਬਾਅਦ ਜਿਹੜਾ ਬੰਦਾ ਜਿਹਦੇ ਟੱਚ 'ਚ ਹੈ, ਸਿੱਧੀ ਉਹਨੂੰ ਮਦਦ ਭੇਜੋ, ਡੀਜ਼ਲ ਲਈ, ਟਰੈਕਟਰਾਂ ਲਈ, ਕਿਰਾਇਆਂ ਲਈ, ਬੀਆਂ ਲਈ, ਰੇਹਾਂ ਲਈ।
ਹਾਂਜੀ।
ਉਹ ਮਦਦ ਚਾਹੀਦੀ ਹੈ। ਅਸੀਂ ਵੀ ਤੁਹਾਡੀ ਕਰਾਂਗੇ।
ਠੀਕ।
ਜੋ ਵੀ ਤੁਹਾਡੀ ਲੋੜ ਹੋਈ, ਅਸੀਂ ਜੋ ਬੰਦੇ ਸਾਨੂੰ ਭੇਜ ਰਹੇ ਨੇ, ਮੈਂ ਕਿਹਾ ਰੋਕੋ, ਸਾਨੂੰ ਨਾ ਭੇਜੋ, ਜਵਾਨੀ ਨਾ ਭੇਜੋ। ਹੁਣ ਆਹ ਤੇ ਫਿਰ ਕਰੀਏ ਕੀ? ਅਸੀਂ ਕਿਹਾ ਤੁਹਾਨੂੰ ਅਸੀਂ ਬੰਦਿਆਂ ਨਾਲ ਸਿੱਧੇ ਟੱਚ 'ਚ ਕਰਾਵਾਂਗੇ। ਸੋ ਜਦੋਂ ਆ ਪਾਣੀ ਉਤਰ ਗਿਆ, ਅਸੀਂ ਤੁਹਾਡੇ ਸਾਰੇ ਪਿੰਡਾਂ 'ਚ ਆਵਾਂਗੇ, ਤੁਹਾਡੇ ਵੀ ਉਧਰ ਅਜਨਾਲੇ ਵੱਲ ਵੀ, ਮਖੂ ਵੱਲ ਵੀ, ਹਰੀਕੇ ਵੱਲ ਵੀ ਤੇ ਫਾਜ਼ਿਲਕਾ ਵੱਲ ਵੀ, ਕਪੂਰਥਲਾ, ਉਧਰ ਸੁਲਤਾਨਪੁਰ ਲੋਧੀ ਵੱਲ ਵੀ।
ਕਪੂਰਥਲਾ ਵੀ।
ਅਸੀਂ ਕੀ ਕਰਾਂਗੇ, ਤੁਹਾਡੇ ਬੰਦਿਆਂ ਨਾਲ ਜਿਹੜੇ ਬੰਦੇ ਦੇਣ ਰਹੇ ਨੇ ਪੈਸਾ, ਉਹਨਾਂ ਨੂੰ ਸਿੱਧਾ ਟੱਚ 'ਚ ਕਰਾਵਾਂਗੇ ਤੁਹਾਡੇ।
ਠੀਕ।
ਸੋ ਆਪੇ ਤੁਹਾਨੂੰ ਦੇਣ ਉਹ, ਔਰ ਇਹ ਵੀ ਨਹੀਂ ਕਿ ਕਿ ਘਰੇ ਦੇਣ, ਪਿੰਡ ਦੇ ਵਿੱਚ, ਤਾਂ ਜੋ ਪਿੰਡ ਪੂਰਾ ਉਹ ਕਿਰਾਏ ਲਾ, ਕਿਉਂਕਿ ਜ਼ਮੀਨ ਤਾਂ ਤੁਹਾਡੀ ਸਾਰਿਆਂ ਦੀ ਗਈ।
ਠੀਕ ਹੈ।
ਤੁਹਾਡਾ ਕਿੰਨਾ ਪਿੰਡ ਦੀ ਹੈ? ਪੈਂਤੀ ਸੌ ਕਿੱਲਾ, ਪੈਂਤੀ ਸੌ ਕਿੱਲਾ ਇਕੱਲੇ ਇਸ ਪਿੰਡ ਦੀ ਹੈ, ਤੇ ਤੁਹਾਡੇ ਪਿੰਡ ਦੀ ਕਿੰਨੀ ਕੁ ਹੈ?
ਸਾਡੇ ਬਣ ਜਾਣੀ ਹੈ ਪੰਦਰਾਂ ਸੌ ਏਕੜ ਦੇ ਆਸ।
ਪੰਦਰਾਂ ਸੌ ਇਹਨਾਂ ਦੇ ਪਿੰਡ ਦੀ ਹੈ। ਇਹ ਕਿਵੇਂ ਕਲੀਨ ਹੋਣਗੀਆਂ? ਉੱਥੇ ਮਦਦ ਚਾਹੀਦੀ ਹੈ ਤੁਹਾਡੀ ਦੋਸਤੋ। ਸਰਕਾਰ ਤਾਂ ਤੁਸੀਂ ਵੇਖ ਹੀ ਲਈ, ਉਹਨਾਂ ਦੇ ਜ਼ਮੀਨ ਦਾ ਤਾਂ ਸਾਡਾ ਰਾਈਟ ਹੀ ਨਹੀਂ। ਇੱਕ ਰਿਲੀਫ ਕੈਂਪ ਵੇਖ ਰਹੇ ਹੋ, ਕੁਛ ਵੀ ਆਫੀਸਰ ਵੇਖ ਰਹੇ ਹੋ, ਇੱਥੇ ਕੋਈ ਹੈਗਾ? ਉਹ ਅਸੀਂ ਜਾ ਕੇ ਆਏ, ਉੱਥੇ ਇੱਕ ਵੀ ਬੰਦਾ ਸੀ ਕੱਲ ਪ੍ਰਧਾਨ ਸਾਹਿਬ?
ਨਹੀਂ ਹੈ ਨਹੀਂ। ਉਧਰ ਆਪਦੇ ਫੌਜ ਲਾਈ ਉੱਥੇ ਕੱਢਣ ਵਾਸਤੇ ਮਾਨ ਸਾਹਿਬ, ਉਹ ਵੀ ਵਿੱਚੇ ਗੱਡੀਆਂ ਛੱਡ ਕੇ ਭੱਜ ਗਏ।
ਗੱਡੀਆਂ ਛੱਡ ਕੇ ਭੱਜ ਗਏ ਅਜਨਾਲੇ ਵੱਲ, ਤੇ ਕੱਲ ਆਪਾਂ ਜਿੱਥੇ ਸੀ ਮਖੂ ਵੱਲ, ਇੱਕ ਬੰਦਾ ਨਹੀਂ ਪਹੁੰਚਿਆ ਉੱਥੇ।
ਇੱਥੇ ਵੀ ਨਹੀਂ ਪਹੁੰਚੇ।
ਇੱਥੇ ਕਿਹੜਾ ਕੁਛ ਹੈ, ਵੋਟਾਂ ਇਹਨਾਂ ਦੀਆਂ ਨਹੀਂ ਚੱਲਦੀਆਂ ਜੀ।
ਬੀਐਸਐਫ ਦੀ ਬੋਟ ਚੱਲ ਰਹੀ ਹੈ ਜਿਹੜੀ ਮਤਲਬ ਜਿਹੜੀ ਮਦਦ ਕਰ ਰਹੀ ਆ, ਉਹ ਵੀ ਅੱਜ
ਉਹ ਵੀ ਮਸਾਂ ਚਲਾ ਚਲੂ ਕੇ ਇੱਧਰ ਭੇਜੀ ਆ ਹੁਣ।
ਹਾਂ, ਮਸਾਂ ਚਲਾਈ ਆ।
ਜਾਂ ਇੱਕ ਉਹ ਬੇੜਾ ਜਿਹੜਾ ਇਹਨਾਂ ਨੇ, ਉਹ ਬੇੜਾ ਕਿਹਦਾ?
ਉਹ ਜਿਹੜਾ ਜਾ
ਉਹ
ਉਹ ਪੰਚਾਇਤੀ ਹੈ ਸਾਡੇ ਪਿੰਡ ਪਿੰਡ
ਉਹ ਹਾਲੇ ਨਹੀਂ ਪਹੁੰਚੇ, ਦੇਖ ਲਓ ਬੇੜਾ ਕਿੰਨੇ ਟਾਈਮ ਦਾ ਲੰਘਿਆ ਹੈ।
ਪੰਚਾਇਤੀ ਬੇੜਾ ਜੀ, ਇਹਨਾਂ ਦਾ ਡੁੱਬਣਾ ਹਮੇਸ਼ਾ ਹੀ ਹੁੰਦਾ ਵਿਚਾਰੇ ਬਣਾ। ਅੱਛਾ, ਪਿਛਲੇ ਸਾਲਾਂ 'ਚ
ਕਿੰਨੇ ਬਣਾਇਆ ਜੀ ਉਹ?
ਉਹ ਅਸੀਂ ਮਤਲਬ ਆਪਣੇ ਪਿਛਲੀ ਸਰਕਾਰ ਨੇ ਦਿੱਤਾ ਸੀ, ਬਾਦਲ ਸਾਹਿਬ
ਉਹ
ਕੋਲੇ ਹੋ ਜਾਓ ਮਾੜਾ,
ਹੈਂ?
ਬਾ-
ਜ਼ੋਰ ਦੀ ਬੋਲੋ ਮਾੜਾ ਜਿਹਾ।
ਦੋ
ਬਾ- ਬਾਦਲ ਸਾਹਿਬ ਨੇ ਦਿੱਤਾ ਸੀ ਪਿੰਡ ਵਾਸਤੇ।
ਹੂੰ।
ਟੋਟਲ ਉਹਨਾਂ ਨੇ ਛੇ ਬੇੜੇ ਦਿੱਤੇ ਸੀ ਅਲੱਗ-ਅਲੱਗ ਜਿੱਥੇ।
ਮਤਲਬ ਇਹ ਪੱਕਾ ਹੀ ਮੰਨ ਲਿਆ ਸੀ ਕਿ ਤੁਹਾਡੇ ਪਿੰਡ ਡੁੱਬਿਆ ਹੀ ਕਰਨਗੇ?
ਹਾਂਜੀ ਹਾਂਜੀ, ਮੇਰੇ ਕਹਿਣ ਦਾ
ਮਤਲਬ ਇਹਦੇ ਲਈ ਨਹੀਂ ਰੋਕਣ ਦੀ ਕੋਸ਼ਿਸ਼ ਕੀਤੀ ਕਿ ਡੁੱਬਣ ਨਾ?
ਨਾ ਨਾ
ਅੱਛਾ, ਇੱਕ ਦੱਸਿਓ ਜੇ, ਅਸੀਂ ਸਾਰਾ ਪਿੱਛੇ ਪੰਜਾਬ ਵੇਖ ਕੇ ਆਏ ਆ, ਇੱਕ ਢੁੱਸੀ ਬੰਦ ਹੈ ਸਾਰੇ ਪਾਸੇ ਆ, ਤੁਹਾਡੇ ਇੱਥੇ ਹੈਗਾ ਕਿ ਨਹੀਂ?
ਨਹੀਂ ਨਹੀਂ ਹੈਗਾ ਤੁਸੀਂ ਬੰਨਾ।
ਕਿੱਡਾ ਕੁ ਹੈ?
ਇਹ ਇੰਨਾ ਨਹੀਂ ਹੈਗਾ ਵੀ ਜੇ ਮਤਲਬ ਜੇ ਜ਼ਿਆਦਾ ਪਾਣੀ ਜੇ ਪਾਕਿਸਤਾਨ ਨੂੰ ਨਾ ਟੁੱਟਦਾ ਤੇ ਇਹ ਤਾਂ ਖਰੇ ਕਿੱਥੋਂ ਕਿੱਥੋਂ ਟੁੱਟਣਾ ਸੀ।
ਇਹ ਬੱਚੇ ਪਤਾ ਕਿਵੇਂ ਹੈ?
ਨਹੀਂ, ਇਹ ਪ੍ਰਕਾਸ਼,
ਉਧਰ ਪਾਕਿਸਤਾਨ ਨੂੰ
ਇਹ ਤਾਂ ਮੋਰਚਾ ਆਰਮੀ ਦਾ ਬੰਨ ਤੁਸੀਂ
ਨਹੀਂ, ਆਰਮੀ ਆਰਮੀ।
ਇੱਕ ਮਿੰਟ, ਇੱਧਰ ਪਾਕਿਸਤਾਨ ਨੂੰ ਪਾਣੀ ਦਾ ਬੰਨ ਟੁੱਟ ਗਿਆ।
ਟੈਂਪਰੇਰੀ ਹੈ, ਟੈਂਪਰੇਰੀ। ਹਾਂ, ਉਹ
ਇੱਕ ਮਿੰਟ ਜੀ, ਇੱਧਰ ਬੰਨ ਟੁੱਟ ਗਿਆ ਤਾਂ ਪਾਣੀ ਨਿਕਲ ਗਿਆ ਉਧਰ ਨੂੰ ਪਾਕਿਸਤਾਨ ਵੱਲ ਨੂੰ, ਨਹੀਂ ਤਾਂ ਜਿਹੜੇ ਪਿੰਡ 'ਚ ਖੜੇ ਆ ਨਾ ਆਪਾਂ, ਆ ਪਿੰਡ 'ਚ ਪਾਣੀ ਵੜਨਾ ਹੀ ਐਡਾ ਐਡਾ, ਤੇ
ਹਾਂ, ਪਾਣੀ ਪਿੰਡ ਚ ਚੜ ਜਾਣਾ ਸੀ।
ਬਿਲਕੁਲ
ਸਾਰਾ ਪਾਣੀ ਇਧਰੋਂ ਆ ਰਿਹਾ, ਜਿਹੜੇ ਬੀਬੀਐਮਬੀ ਵਾਲੇ ਸੱਦ ਰਹੇ ਆ, ਕਿਉਂਕਿ ਉਹ ਸਾਹਮਣੇ ਸਤਲੁਜ ਹੈ, ਇਧਰੋਂ ਪਾਣੀ ਆ ਰਿਹਾ ਤੇ ਇਧਰ ਪਾਕਿਸਤਾਨ ਵੱਲ ਨੂੰ ਜਾ ਰਿਹਾ। ਨਹੀਂ ਤਾਂ ਜਲ ਥਲ ਆ ਤੁਹਾਨੂੰ ਪਿੰਡ ਨਹੀਂ ਥਿਉਣਾ ਸੀ ਵਿੱਚ, ਇਹ ਐਂ ਜਾਣਾ ਸੀ।
ਪਾਣੀ ਖਿੰਡ ਗਿਆ ਨਾ ਜੀ ਸਾਰਾ ਆਪਾਂ।
ਪਾਣੀ ਨਿਕਲ ਗਿਆ ਨਾ, ਨਾਲੇ ਇੱਧਰ ਨੂੰ ਨਿਕਲ ਗਿਆ, ਜਿੰਨਾ ਨਿਵਾਣ ਉਧਰ ਨੂੰ ਹੈ।
ਹਾਂਜੀ, ਬਸ ਬਾਹਰ ਨੇ।
ਸੋ ਸਾਡੀ ਇਹ ਤੁਹਾਨੂੰ ਜਿਹੜੀ ਬੇਨਤੀ ਹੈ, ਇਹਨੂੰ ਕਬੂਲ ਕਰਿਓ ਜੇ। ਅਸੀਂ ਹਰ ਥਾਂ ਤੇ ਕਿਉਂ ਜਾ ਰਹੇ ਹਾਂ? ਕਿ ਇਹਨਾਂ ਨੂੰ ਪਿੰਡਾਂ ਨੂੰ ਆਇਡੈਂਟੀਫਾਈ ਕਰ ਸਕੀਏ ਤੇ ਤੁਹਾਡੇ ਨਾਲ ਸਿੱਧਾ ਰਾਬਤਾ ਕਰਾ ਸਕੀਏ ਕਿ ਇਹਨਾਂ ਨੂੰ ਹੈਲਪ ਐਂ ਚਾਹੀਦੀ ਹੈ, ਮਦਦ ਐਂ ਚਾਹੀਦੀ ਹੈ, ਨਾ ਕਿ ਇਸ ਤਰ੍ਹਾਂ ਨਾਲ।
ਬਿਲਕੁਲ।
ਸੋ ਇਹਦਾ ਧਿਆਨ ਰੱਖਿਓ ਜੇ। ਔਰ ਜਦੋਂ ਵੀ ਇਹਨਾਂ ਨਾਲ ਵੀ, ਹੁਣ ਤੁਸੀਂ ਮੇਰੇ ਨਾਲ ਵਾਅਦਾ ਕਰਦੇ ਹੋ, ਜੇ ਅਗਲੀ ਗਵਰਨਮੈਂਟ ਚੁਣਨੀ ਹੈ ਤਾਂ ਐਮਐਲਏ ਤੋਂ, ਉਹਨਾਂ ਦੇ ਮੁੱਖ ਮੰਤਰੀ ਦੇ ਦਾਅਵੇਦਾਰ ਤੋਂ
ਹਾਂਜੀ।
ਹੂੰ ਹੂੰ,
ਤੇ ਪ੍ਰਧਾਨ ਤੋਂ ਲਿਖ ਕੇ ਐਫੀਡੇਵਿਟ ਲੈਣਾ ਹੈ।
ਬਿਲਕੁਲ
ਪਹਿਲਾਂ ਤਾਂ ਤੁਸੀਂ ਆਪਦਾ ਕਿ ਤੁਹਾਨੂੰ ਪਾਣੀ ਤੋਂ ਕਿਵੇਂ ਬਚਾਓਗੇ,
ਬਿਲਕੁਲ
ਠੀਕ ਹੈ ਜੀ।
ਤੇ ਜੇ ਪਾਣੀ ਆ ਗਿਆ ਤੇ ਜਿਹੜੀਆਂ ਚੀਜ਼ਾਂ ਆਪਾਂ ਕਹੀਆਂ ਉਹ ਪ੍ਰੋਵਾਈਡ ਕਰੋਗੇ,
ਕਰੋਗੇ।
ਬਿਲਕੁਲ।
ਤੇ ਆ ਤੁਹਾਡੀ ਕੱਚੀ ਜ਼ਮੀਨ ਤੇ ਪੱਕੀ ਜ਼ਮੀਨ, ਇਹਨਾਂ ਦੇ ਮੁਆਵਜ਼ੇ ਕਦੋਂ ਮਿਲਣਗੇ, ਇਹ ਪੁੱਛਣਾ ਹੈ।
ਠੀਕ ਹੈ।
ਬਾਕੀ ਮਤੇ ਅਸੀਂ ਤੁਹਾਨੂੰ ਲਿਖ ਕੇ ਭੇਜ ਦਿਆਂਗੇ, ਕਿਉਂਕਿ ਜਿੰਨਾ ਚਿਰ ਤੁਸੀਂ ਨਹੀਂ ਸਮਝਦਾਰ ਹੋਏ, ਇਹਨਾਂ ਲੀਡਰਾਂ ਨੇ ਨਹੀਂ ਬੰਦੇ ਬਣਨਾ।
ਉਹਨਾਂ ਚਿਰ ਕੰਮ।
ਨਾ ਜੀ,
ਫਿਰ ਤੁਸੀਂ ਤਾਂ ਹੋਵੋ, ਹੁਣ ਜਦੋਂ ਆਉਣ ਤਾਂ ਪੁੱਛਣਾ ਹੈ।
ਨਹੀਂ ਨਹੀਂ, ਬਿਲਕੁਲ।